ਮਾਨਯੋਗ ਸਰ ਗੁਰਮੀਤ ਸਿੰਘ ਜੀ ਐਸਐਸਪੀ ਜਲੰਧਰ ਰੂਰਲ ਜਿਨ੍ਹਾਂ ਨੇ ਕਿ ਜਿਹੜੇ ਪਹਰੇ ਅੰਦਰ ਤੇ ਸਪੀਡ ਕ੍ਰਾਈਮ ਦੇ ਅਗੇ ਸਟਰੀ 0% ਟੋਲਰੈਂਸ ਰੱਖਣ ਬਾਰੇ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਹੋਣ ਅਤੇ ਮੈਡਮ ਬਿਸਰੂਪਕਰ ਬੋਟ ਸਾਡੇ ਐਸਪੀ ਡੀ ਸਾਹਿਬ ਉਹਨਾਂ ਦੇ ਦੇਸ਼ਾ ਦੇਸ਼ਾ ਮੁਤਾਬਕ ਸਿਟੀ ਪੁਲਿਸ ਨੇ ਕੋਧਰ ਨੂੰ ਇੱਕ ਕਾਮਯਾਬੀ ਮਿਲੀ ਜਦੋਂ ਕਿ 26 ਤਰੀਕ ਨੂੰ ਇੱਕ ਨੀਲਮ ਕੁਮਾਰੀ ਪਤਨੀ ਵਿਜੇ ਕੁਮਾਰ ਵਾਸੀ ਬਗਿਆੜਪੁਰਾ ਇਸਨੇ ਅਣਕੀ ਇਨਫੋਰਮੇਸ਼ਨ ਦਿੱਤੀ ਕਿ ਇਹ ਜਿਹੜੀ ਆਪਣੀ ਲੜਕੀ ਦੇ ਨਾਲ ਆ ਰਹੀ ਸੀਗੀ ਰਾਤ ਕਰੀਬ 9 ਵਜੇ ਤੇ ਰਸਤੇ ਦੇ ਵਿੱਚ ਇਹਨੂੰ ਤਿੰਨ ਜਿਹੜੇ ਲੁਟੇਰਿਆਂ ਨੇ ਉਹ ਹਥਿਆਰ ਦੀ ਲੋਕ ਤੇ ਰਾਤਰ ਦਿਖਾ ਕੇ ਇਹਦੇ ਪਾਸੋਂ ਮੋਬਾਈਲ ਫੋਨ ਅਤੇ 7000 ਰੁਪਿਆ ਸਨੈਚ ਕਰ ਲਿਆ ਜੋ ਕਿ ਇਮੀਡੀਏਟਲੀ ਐਕਟ ਕਰਦੇ ਹੋਏ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਆ ਉਹ ਦੋ ਰੋਸ਼ੀ ਜੁੜੇ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚ ਵੜਸਾਰ ਕਰ ਲਏ ਗਏ ਹਨ ਔਰ ਉਹਨਾਂ ਪਾਸੋਂ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਵਾਰਦਾਤ ਦੇ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਗਿਆ ਹੈ ਜੋ ਕਿ ਇਹ ਦੋਨੇ ਦੋਸ਼ੀ ਜਿਹੜੇ ਆ ਇਹ ਇੱਕ ਰੋਹਿਤ ਕੁਮਾਰ ਉਰਫ ਬੱਚਾ ਹੈ ਉਤਰ ਕਸ਼ਮੀਰ ਸਿੰਘ ਵਾਸੀ ਮਲਾਜ਼ਾਦਨਗਰ ਅਤੇ ਦੂਸਰਾ ਲੱਕੀ ਉਰਫ ڈاکੂ ਹੈ ਉਤਰ ਮੰਗੀ ਵਾਸੀ ਪਿੰਡ ਮਨੜੀ ਸਰ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਆਗੇ ਜੀ ਹਾਂ ਜਿਹੜਾ ਲੱਕੀ ਹੈ ਲੱਕੀ ਤੇ ਪਹਿਲੇ 6 ਮੁਕਦਮੇ ਜਿਹੜੇ ਆ ਚੋਰੀ ਅਤੇ ਲੁੱਟਖੋਹ ਦੇ ਜਿਹੜੇ ਦਰਜ ਹੋਏ ਆ ਔਰ ਜਿਹੜਾ ਰੋਹਿਤ ਬੱਚਾ ਵਾ ਇਹਦੇ ਉੱਪਰ ਵੀ ਇੱਕ ਮੁਕਦਮਾ ਆਲਰੇਡੀ ਜਿਹੜਾ ਦਰਜ ਹੈ ਇਹਨਾਂ ਦਾ ਕੰਮ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਇਹਨਾਂ ਦਾ ਪੁਲਿਸ ਰਿਮਾਂਡ ਅੱਜ ਲਿਆਇਆ ਜਾਏਗਾ ਪੁਲਿਸ ਨਾਲ ਲੈ ਕੇ ਇਹਨਾਂ ਕੋਲ ਹੋਰ ਵੀ ਜਿਹੜੀਆਂ ਮਾਰਦਤਾਂ ਦਾ ਉੱਥੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿਨਾਂ ਤੋਂ ਟੋਟਲ ਕਿਹੜੀ ਰਿਕਵਰੀ ਕੀਤੀ ਗਈ ਜੀ ਟੋਟਲ ਅੱਜ ਤੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ ਉਹ ਰਿਕਵਰ ਕੀਤਾ ਇਹਨਾਂ ਨੂੰ ਅਰੈਸਟ ਕਰਕੇ ਕੀਤਾ ਗਿਆ ਇਹਨਾਂ ਦਾ ਰਿਮਾਂਡ ਲੱਗੇ ਪੁਲਿਸ ਰਿਮਾਂਡ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕਰਕੇ ਇਹਨਾਂ ਕੋਲ ਸਾਰਾ ਕੁਝ ਜਿਹੜਾ ਰਿਕਵਰ ਕੀਤਾ ਜਾਏਗਾ ਪਰ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਹੋ ਕਿੱਥੇ ਦਾ ਹੈ ਤੀਸਰਾ ਉਹ ਵੀ ਲੋਕਲੀ ਹੈ ਉਹਦਾ ਮੈਂ ਅਜੇ ਨਾਲ ਨਹੀਂ ਡਿਸਕਲੋਸ ਕਰਦਾ ਤੁਹਾਡੇ ਕੋਲ ਲੋਕਲੀ ਉਹ ਵੀ ਅਸੀਂ ਅੱ ਇਸ ਤੋਂ ਲਾਵਾ ਹੋਰ ਮੈਂ ਦੱਸਣਾ ਚਾਹਾਂ ਅੱਜ ਦੇ ਕੁਝ ਦਿਨ ਪਹਿਲਾਂ ਬਾਬਾ ਮੈਂ ਹੋਰ ਵੀ ਇੱਕਾ ਨੂੰ ਇਨਫੋਰਮੇਸ਼ਨ ਦੇਣੀ ਚਾਹਾਂਗਾ ਕਿ ਸਾਡੇ 14/25 ਜਿਹੜਾ ਸਨੈਚਿੰਗ ਦਾ ਮਕਦਮਾ ਸਥਾਨੇ ਸਿਟੀ ਚ ਦਰਜ ਹੋਇਆ ਸੀਗਾ ਜਿਹਦੇ ਵਿੱਚ ਕਿ ਇੱਕ ਆਟੋ ਚਾਲਕ ਦੇ ਕੋਲੋਂ ਉਹਦੀ ਚੈਨੀ ਅਤੇ ਪੈਸੇ ਜਿਹੜੇ ਆ ਖੋ ਕੇ ਲੱਗੇ ਸੀਗੇ ਪਹਿਲੇ ਉਹਨੂੰ ਹਾਇਰ ਕੀਤਾ ਸੀਗਾ ਰੇਲਵੇ ਸਟੇਸ਼ਨ ਤੋਂ ਰੇਲਵੇ ਸਟੇਸ਼ਨ ਤੋਂ ਮਾਲੇਰੀ ਸਾਈਡ ਲਿਜਾ ਕੇ ਉਹਦੇ ਪੈਸੇ ਤੇ ਉਹਦੀ ਚੈਨੀ ਖੋਲੀ ਸੀਗੀ ਇਹਦੇ ਵਿੱਚ ਇੱਕ ਦੋਸ਼ੀ ਹੋਰ ਗ੍ਰਸਟਾਰ ਕਰ ਲਿਆ ਗਿਆ ਸੀ ਤੇ ਇੱਕ ਦੋਸ਼ੀ ਰਹਿੰਦਾ ਸੀਗਾ ਉਹ ਵੀ ਜਿਹੜਾ ਦੋਸ਼ੀ ਹੈ ਸੌਰਵ son of ਅਸ਼ਨੀ ਕੁਮਾਰ ਜਿਹੜਾ ਹੈ ਗਾਮ ਮੁੱਧਾ ਇਨੋ ਵੀ ਗੱਲ ਕਰ ਲਿਆ ਗਿਆ ਸਰ ਇਹ ਤਾਂ ਜਨਾ ਕੋਈ ਮਾਮਲਾ ਦਰਜ ਹਾਂ ਇਸ ਤੋਂ ਵੀ ਪਹਿਲੇ ਜਿਹੜੇ ਕੇਸ ਦਰਜ ਨੇ ਔਰ ਇਹਦੀ ਹੋਰ ਵੀ ਜਿਹੜਾ ਬਾਕੀ ਜਿਹੜਾ ਦਬਾੜ ਲੈ ਕੇ ਉਹ ਵਿਕੀ ਨਾਲ ਪੁਚੀਸ਼ ਕਰਕੇ ਬਾਕੀ ਹੋਰ ਬਾਰਦਾਤਾਂ ਬਾਰੇ ਵੀ ਜਿਹੜਾ ਪਤਾ ਜੀ ਕੀਤੀ ਜਾਏ ਸਰ ਇਹਦੇ ਕੋ ਕੀ ਕੀ ਕੰਮ ਹੋਇਆ ਇਹਦੇ ਕੋ ਆ ਜੇ ਹਾਲ ਦੀ ਗਰੀ ਤਾਂ ਪੁਲਿਸਮਾਨ ਦਾ ਆਪਾਂ ਲਵਾਂਗੇ ਉਸ ਪੁਲਿਸਮਾਨ ਲੈ ਕੇ ਤੇ ਫਿਰ ਅਸੀਂ ਸਾਰਾ ਜਿਹੜਾ ਛਾਣਾਕਤ ਇਹਦੀ ਹੋ ਗਈ ਹੈ ਬੰਦੇ ਦੀ ਤੇ ਬਾਕੀ ਇਹਦਾ ਪੁਲਿਸਮਾਨ ਲੈ ਕੇ ਹੋਰ ਦੰਗ ਜਿਹੜੇ ਕਰਾਂਗੇ